ਵਿਖੇ ਮਾਤਾ ਗੁਜਰ ਕੌਰ ਹੈਲਥ ਕੇਅਰ ਸੈਂਟਰ ਫਤਿਹਗੜ੍ਹ ਦੇ ਵੱਲੋਂ ਮਹਿਲਾਵਾਂ ਦੇ ਵਿੱਚ ਬਾਂਝਪਨ ਪ੍ਰਤੀ ਜਾਗਰੂਕ ਕਰਨ ਦੇ ਮੰਤਵ ਦੇ ਲਈ ਕੈਂਪ ਲਗਾਇਆ ਗਿਆ। ਇਹ ਕੈਂਪ ਧੂਰੀ ਦੇ ਕੌਂਸਲਰ ਅਜੇ ਪਰੋਚਾ ਦੀ ਅਗਵਾਈ ਦੇ ਵਿੱਚ ਲਗਾਇਆ ਗਿਆ। ਡਾਕਟਰ ਹਰਪਾਲ ਸਿੰਘ ਨੇ ਕਿਹਾ ਕਿ ਇੱਕ ਸਾਲ ਜਾਂ ਫਿਰ ਇਸ ਤੋਂ ਬਾਅਦ ਕੋਸ਼ਿਸ਼ ਕਰਨ ਦੇ ਬਾਵਜੂਦ ਜੇਕਰ ਔਰਤ ਕੁਦਰਤੀ ਤੌਰ ਤੇ ਗਰਭ ਧਾਰਨ ਕਰਨ ਦੇ ਵਿੱਚ ਅਸਮਰਥ ਰਹਿੰਦੀ ਹੈ ਤਾਂ ਇਸ ਨੂੰ ਬਾਂਝਪਨ ਕਿਹਾ ਜਾਂਦਾ ਹੈ। ਇਸ ਦੇ ਲਈ ਕਈ ਗਲਤ ਜੀਵਨ ਸ਼ੈਲੀ, ਗਲਤ ਖਾਣ-ਪਾਨ, ਸਿਗਰਟ ਸ਼ਰਾਬ ਦਾ ਸੇਵਨ ਜ਼ਿੰਮੇਵਾਰ ਹੋ ਸਕਦੇ ਨੇ। ਇਹਨਾਂ ਬਿਮਾਰੀਆਂ ਦੀ ਪਛਾਣ ਕਰਕੇ ਉਸ ਦਾ ਇਲਾਜ ਕੀਤਾ ਜਾਂਦਾ ਹੈ।
ਸਰ, ਮੇਰਾ ਨਾਮ ਡਾਕਟਰ ਐਚ ਪੀ ਸਿੰਘ ਹੈ। ਮੈਂ ਐਨ ਆਰ I wing the S M O ਹਾਂ ਤੇ ਸੈਕੰਡ ਇਹ ਹੈ ਕਿ ਮੈਂ ਇਸ ਸੰਸਥਾ ਦਾ ਪ੍ਰੈਜ਼ੀਡੈਂਟ ਵੀ ਹਾਂ।
ਜੀ।
ਇਹ ਸਰ ਇੱਥੋਂ ਦੇ ਇਸ ਤਰ੍ਹਾਂ ਹੈ ਕਿ ਜਿਹੜੇ ਐਸਐਮਓ ਸਰ ਸੀਗੇ, ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਜੋ ਵੀ ਡਿਪਾਰਟਮੈਂਟ ਸੀਗਾ, ਉਹਨਾਂ ਨੇ ਸਾਡੀ ਸੰਸਥਾ ਨੂੰ ਰਿਕੁਐਸਟ ਕੀਤੀ ਕਿ ਸਾਡੇ ਇੱਥੇ ਕਾਫੀ ਜ਼ਿਆਦਾ ਮਤਲਬ ਕੁਝ ਪੇਸ਼ੈਂਟ ਵਗੈਰਾ ਨੇ ਤੇ ਤੁਸੀਂ ਇੱਕ ਆਪਣੀ ਸੰਸਥਾ ਦੁਆਰਾ ਵੀ ਇੱਥੇ ਕੈਂਪ ਲਗਾਓ। ਤੇ ਉਹਨਾਂ ਨੇ ਫਿਰ ਸਾਡੇ ਐਮਸੀ ਸਾਹਿਬਾਨ ਨੂੰ, ਜਿਹੜੇ ਇਲਾਕੇ ਦੇ ਮੌਜੂਦਾ ਐਮਸੀ ਨੇ, ਉੱਥੇ ਹਸਪਤਾਲ ਬੁਲਾ ਕੇ ਸਾਡੀ ਮੀਟਿੰਗ ਕਰਾਈ ਤੇ ਮੀਟਿੰਗ ਤੋਂ ਉਪਰੰਤ ਸਾਨੂੰ ਇਹ ਪਤਾ ਲੱਗਾ ਕਿ ਇਹਨਾਂ ਦਾ ਕਾਫੀ ਅੱਛਾ ਇਹ ਅੱਗੇ ਹੋ ਕੇ ਆਪਣਾ ਸੋਸ਼ਲ ਵਰਕਰ ਵਰਕ ਕਰ ਰਹੇ ਨੇ ਤੇ ਅੱਜ ਇਹਨਾਂ ਨੇ ਇਸ ਪਿੰਡ ਦੇ ਵਿੱਚ, ਮਤਲਬ ਸੋਰੀ, ਇਸ ਜਗ੍ਹਾ ਦੇ ਉੱਤੇ ਬਹੁਤ ਵਧੀਆ ਇਹਨਾਂ ਉਪਰਾਲਾ ਕਰਕੇ ਤੇ ਅੱਜ ਸਾਰੇ ਪਿੰਡ ਧੂਰੀ ਦੇ ਵਿਲੇਜ ਦੇ ਨੇੜੇ ਨੇੜੇ ਦੇ ਜਾਂ ਧੂਰੀ ਦੇ ਸਾਰੇ ਪੇਸ਼ੈਂਟ ਬੁਲਾਏ।
ਕਰਾਉਣਾ ਜ਼ਰੂਰਤਮੰਦ ਨੇ ਜੀ।
ਸਰ, ਇਸ ਤਰ੍ਹਾਂ ਹੈ, ਜੋ ਸਾਡੀ ਸੰਸਥਾ ਹੈਗੀ ਹੈ ਮਾਤਾ ਗੁਜਰ ਕੌਰ ਹੈਲਥ ਕੇਅਰ ਸੈਂਟਰ, ਪਿੰਡ ਉੱਚਾ ਰਿਉਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਮਤਲਬ ਉੱਥੇ ਕਾਫੀ ਦੇਰ ਤੋਂ ਆਪਣੀ ਐਨ ਆਰ I wing ਤੋਂ ਸੇਵਾਵਾਂ ਜਿਹੜੀਆਂ ਅਸੀਂ ਜਾਰੀ ਰੱਖੀਆਂ ਹੋਈਆਂ ਨੇ। ਇਹਦੇ ਵਿੱਚ ਕਾਰਨ ਇਹ ਹੈ ਕਿ ਅਸੀਂ ਕਿਸੇ ਸਾਡਾ ਕੋਈ ਨਿੱਜੀ ਹਸਪਤਾਲ ਨਹੀਂ ਹੈ ਵੀ ਆ ਅਸੀਂ ਇਹਨਾਂ ਦਾ ਟ੍ਰੀਟਮੈਂਟ ਕਰਨਾ ਹੈ। ਪੇਸ਼ੈਂਟ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਇਨਫਰਟੀਲਿਟੀ ਟ੍ਰੀਟਮੈਂਟ ਆਪਣਾ ਲਏ ਹਸਪੀਟਲ ਚੋਂ, ਸਾਡੀ ਸੰਸਥਾ ਉਸ ਹਸਪੀਟਲ ਨੂੰ ਪੇ ਕਰੇਗੀ ਪੇਮੈਂਟ, ਅਸੀਂ ਉਹਨੂੰ ਹਸਪਤਾਲ ਨੂੰ ਪੇ ਕਰ ਦਾਂਗੇ। ਪੇਸ਼ੈਂਟ ਜਿਹੜੇ ਮਰਜ਼ੀ ਹਸਪਤਾਲ 'ਚ ਆਪਣਾ ਟ੍ਰੀਟਮੈਂਟ ਕਰਾਵੇ। ਇਹ ਸਰ ਸਾਡਾ ਬਾਰ੍ਹਵਾਂ ਕੈਂਪ ਹੈ ਹੁਣ ਧੂਰੀ ਦੇ ਵਿੱਚ ਤੇ ਲੇਕਿਨ ਜਿੱਥੇ ਵੀ ਅਸੀਂ ਲਗਾਇਆ ਹੈ, ਸਾਨੂੰ ਪਤਾ ਹੈ ਹਰ ਇੱਕ ਐਨਜੀਓ ਵਾਲੇ ਨੇ ਕਿਸੇ ਅੱਖਾਂ ਤੇ ਲਗਾਏ, ਦੰਦਾਂ ਤੇ ਲਗਾਏ, ਕਿਸੇ ਕੈਂਸਰ ਤੇ ਲਗਾਏ। ਮਤਲਬ ਜਿਹੜਾ ਇੱਕ ਬਾਂਝਪਨ ਦਾ ਕੈਂਪ ਹੈ, ਉਹ ਇੱਕ ਮੇਰੇ ਖਿਆਲ ਮੈਨੂੰ ਅੱਜ ਤੋਂ ਪਹਿਲਾਂ ਕੋਈ ਐਸੀ ਸੰਸਥਾ ਨਹੀਂ ਮਿਲੀ ਕਿ ਜਿਸ ਨੇ ਕਿਹਾ ਵੀ ਅਸੀਂ ਇਹ ਕੈਂਪ ਨੂੰ ਲਗਾਵਾਂਗੇ, ਕਿਉਂਕਿ ਇਹਦਾ ਖਰਚਾ ਹੀ ਬਹੁਤ ਜ਼ਿਆਦਾ, ਇੱਕ ਹੀ ਕੇਸ ਦੇ ਉੱਤੇ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ ਰੁਪਏ, ਡੇਢ ਡੇਢ ਲੱਖ ਰੁਪਏ ਇੱਕ ਪੇਸ਼ੈਂਟ ਦਾ ਖਰਚਾ ਆ ਜਾਂਦਾ, ਜੋ ਕਿ ਪੇਸ਼ੈਂਟ ਬਹੁਤ ਜ਼ਿਆਦਾ ਨਿਕਲਦੇ ਨੇ। ਮਤਲਬ ਐਂ ਲੈ ਕੇ ਚੱਲੋ ਕਿ ਦੋ ਢਾਈ ਕਰੋੜ ਦੀ ਮਤਲਬ ਅਮਾਉਂਟਸ ਦੇ ਨਾਲ ਇੱਕ ਕੈਂਪ ਜਿਹੜਾ ਹੈ ਉਹ ਕੰਪਲੀਟ ਹੁੰਦਾ।
ਅੱਜ ਕਰ ਰਹੇ ਹੋ?
ਦੇਖੋ, ਜੋ ਸਾਡੀ ਹੈਲਥ ਡਿਪਾਰਟਮੈਂਟ ਦੀ ਆਸ਼ਾ ਵਰਕਰਸ ਨੇ ਸਾਨੂੰ ਰਿਪੋਰਟਸ ਦਿੱਤੀ ਹੈ, ਉਹ ਨੀਅਰ ਅਬਾਊਟ ਲੈ ਕੇ ਚੱਲੋ ਕਿ ਸਾਡੇ ਕੋਲ ਦੋ ਸੌ ਤੋਂ ਪਲੱਸ ਜਿਹੜਾ ਇਹ ਪੇਸ਼ੈਂਟ ਹਜੇ ਹੈ।
ਕਰ ਸਕਦਾ।
ਦ- ਜਿਹੜੇ ਐਮਸੀ ਸਾਹਿਬਾਨ ਨੇ ਉਹਨਾਂ ਦੇ ਨਾਮ ਨੋਟ ਕਰ ਲੈਣਗੇ। ਜਿਸ ਜਗ੍ਹਾ ਦੇ ਵਿੱਚ ਦੁਬਾਰਾ ਕਿਤੇ ਕੈਂਪ ਹੋਏਗਾ, ਉਸ ਪੇਸ਼ੈਂਟ ਨੂੰ ਅਸੀਂ ਦੁਬਾਰਾ ਉੱਥੇ ਬੁਲਾ ਸਕਦੇ ਹਾਂ ਭਾਈ ਵੀ ਉਸ ਟਾਈਮ ਉਹ ਮੌਜੂਦਾ ਨਹੀਂ ਆਇਆ ਸੀ ਜਾਂ ਕੋਈ ਐਮਰਜੈਂਸੀ ਦੇ ਵਿੱਚ ਸੀ, ਉਹ ਸਾਡੇ ਐਮਸੀ ਸਾਹਿਬ ਨਾਲ ਕੰਟੈਕਟ ਕਰੇ, ਉਹ ਉਹਨੂੰ ਉੱਥੇ ਭੇਜ ਦੇਣਗੇ। ਬਾਕੀ ਇਹਨਾਂ ਕੋਲ ਸਾਰਿਆਂ ਕੋਲ ਸਾਡਾ ਐਡਰੈਸ ਹੈ, ਫੋਨ ਨੰਬਰ ਨੇ, ਜਦੋਂ ਮਰਜ਼ੀ ਵਿੱਚ ਸਾਡੇ ਕੋਲ ਆ ਕੇ, ਸਾਡੀ ਸੰਸਥਾ ਦੇ ਕੋਲ ਆ ਕੇ, ਸਾਡੇ ਡਿਸਪੈਂਸਰੀ ਸੈਂਟਰ 'ਚ ਆ ਕੇ ਸਾਨੂੰ ਮਿਲ ਸਕਦੇ ਨੇ ਪੇਸ਼ੈਂਟ।
ਸਰ, ਇੱਕ ਲੇਡੀਜ਼ ਨੂੰ ਕੀ ਕਹੋਗੇ ਉਹਨਾਂ ਨੂੰ ਜੀ?
ਦੇਖੋ, ਘਬਰਾਹਟ ਤਾਂ ਉਹਨਾਂ ਦੇ ਮਨ 'ਚ ਹੈ ਕਿ ਇੰਨੇ ਪੇਸ਼ੈਂਟ ਆਏ ਆ, ਸਾਡੇ ਹੋਏਗਾ ਕੇਸ, ਨਹੀਂ ਹੋਏਗਾ, ਟ੍ਰੀਟਮੈਂਟ ਹੋਏਗਾ, ਇੰਨੇ ਜਾਣਿਆਂ ਨੂੰ ਟ੍ਰੀਟਮੈਂਟ ਦੇ ਪਾਣਗੇ, ਕਿਸ ਦਾ ਨੰਬਰ ਆਏਗਾ, ਕਿਸ ਦਾ ਨਹੀਂ ਆਏਗਾ। ਟੈਨਸ਼ਨ ਹਰ ਪੇਸ਼ੈਂਟ ਨੂੰ ਹੁੰਦੀ ਹੈ ਵੀ ਕਿਤੇ ਇਹ ਨਾ ਹੋਏ ਸਾਡੇ ਆਉਣ ਤੱਕ ਇਹਨਾਂ ਕੋਲ ਅਮਾਉਂਟ ਖਤਮ ਹੋ ਜੇ ਜਾਂ ਪੇਸ਼ੈਂਟ ਓਨੇ ਕੁ ਲੈਣ। ਬਾਕੀ ਜੋ ਅਕਾਲ ਪੁਰਖ ਨੇ ਜਿੰਨੀ ਸਾਨੂੰ ਸੇਵਾ ਲਿਖੀ, ਓਨੇ ਕੁ ਦੀ ਤੇ ਅਸੀਂ ਕਰਾਂਗੇ। ਬਾਕੀ ਅੱਗੇ ਹੁਣ ਇਹਨਾਂ ਦੇ ਕਰਮ ਨੇ, ਕੁਝ ਪੇਸ਼ੈਂਟ ਦੇ ਕਰਮ ਵੀ ਹੈ।